MP Ravneet Bittu ਦੀ ਬਿੱਟੂ ਦੇ ਗਨਮੈਨ ਦੀ ਡਿਊਟੀ ਦੌਰਾਨ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਦੱਸਦੇ ਕਿ ਡਿਊਟੀ ਦੌਰਾਨ ਗਨਮੈਨ ਜਿਹੜਾ ਸੀ ਉਹ ਪਿਸਟਲ ਨੇ, ਜਿਹੜੀ ਪਿਸਟਲ ਉਸਦੇ ਹੱਥ ਦੇ ਵਿੱਚ ਸੀ ਉਹ ਪਿਸਟਲ ਚੱਲ ਗਈ ਹੈ, ਜਿਸ ਦੇ ਨਾਲ ਗੋਲੀ ਉਸਦੇ ਗਲੇ ਦੇ ਆਰ ਪਾਰ ਹੋ ਗਈ ਹੈ ਤੇ ਉਸਦੀ ਮੌਤ ਹੋ ਗਈ ਹੈ। ਤੇ ਡਿਊਟੀ ਦੌਰਾਨ ਜਿਹੜੇ ਆ ਉਸਦਾ ਨਾਮ ਜਿਹੜਾ ਸੀ
मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
ਚੌਵੀ ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਗਨਮੈਨ ਦਾ ਸੰਦੀਪ ਕੁਮਾਰ ਸੀਗਾ ਤੇ ਉਹ ਮੁਜ਼ੱਫਰਨਗਰ ਦਾ ਰਹਿਣ ਵਾਲਾ ਸੀ ਤੇ ਡਿਊਟੀ ਦੌਰਾਨ ਹੀ ਉਸਦੀ ਮੌਤ ਹੋ ਗਈ। MP Ravneet Bittu ਦੀ ਡਿਊਟੀ ਦੌਰਾਨ ਜਿਹੜਾ ਗਨਮੈਨ ਸੀ ਤੈਨਾਤ, ਉਸਦੀ ਮੌਤ ਹੋ ਗਈ। ਆਪਣੀ ਹੀ ਪਿਸਟਲ ਦੇ ਨਾਲ ਉਸਦੀ ਮੌਤ ਹੋਈ ਹੈ ਤੇ ਮੁਜ਼ੱਫਰਨਗਰ ਦਾ ਰਹਿਣ ਵਾਲਾ ਸੀ। ਹੋਰ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਸੰਦੀਪ ਲੁਧਿਆਣੇ ਤੋਂ, ਉਹਨਾਂ ਨਾਲ ਗੱਲਬਾਤ ਕਰਦੇ ਹੋਰ ਜਾਣਕਾਰੀ ਲੈ ਲੈਣੀ ਹੈ। ਜੇ ਸੰਦੀਪ, MP Ravneet Bittu ਦੇ ਗਨਮੈਨ ਦੀ ਡਿਊਟੀ ਦੌਰਾਨ ਮੌਤ ਹੋਈ ਹੈ, ਕੀ ਉਹਨਾਂ ਦਾ ਨਾਂ ਸੀਗਾ ਤੇ ਉਹ ਕਿੱਥੇ ਦੇ ਰਹਿਣ ਵਾਲੇ ਸੀ?
ਜੀ ਮੈਡਮ, ਬਿਲਕੁਲ ਦੇਰ ਰਾਤ ਦਾ ਮਾਮਲਾ ਜੀ। ਲੁਧਿਆਣਾ ਦੇ ਮੈਂਬਰ ਪਾਰਲੀਮੈਂਟ congress ਜਿਹੜੇ ਵਿਸ਼ੇਸ਼ ਪ੍ਰੋਗਰਾਮ ਲਈ ਕਿਤੇ ਬਾਹਰ ਗਏ ਸੀ, ਉਸ ਦੌਰਾਨ ਜਿਹੜੇ ਘਰ ਦੀ ਰਿਹਾਇਸ਼ ਹੈ ਲੁਧਿਆਣਾ ਦੇ ਰੋਜ਼ ਗਾਰਡਨ ਸਿਵਲ ਲਾਈਨ ਦਾ ਇਲਾਕਾ ਹੈਗਾ, ਜਿਸ ਦੇ ਵਿੱਚ ਆਲਰੇਡੀ ਸੀ I S F ਯਾਨੀ ਕਿ ਸੈਂਟਰਲ ਇੰਡਸਟਰੀ ਜਿਹੜੀ ਸਿਕਿਉਰਿਟੀ ਫੋਰਸ ਜਿਹੜੀ ਹੋਮ ਮਿਨਿਸਟਰ ਵੱਲੋਂ ਮਿਲੀ ਹੁੰਦੀ ਹੈ, ਸਪੈਸ਼ਲ ਜਿਹੜੀ ਵੀ ਆਈ ਪੀ ਮਿਲੀ ਹੁੰਦੀ ਹੈ, ਉਹਦਾ ਜਵਾਨ ਸੀ ਸੰਦੀਪ ਕੁਮਾਰ ਜੀ ਦੀ ਉਮਰ ਤਕਰੀਬਨ ਬੱਤੀ ਸਾਲ ਸੀ। ਬੜਾ ਹਸਮੁਖ ਬੰਦਾ ਸੀ, ਇਹ ਵੀ ਦੱਸਿਆ ਜਾ ਰਿਹਾ ਵੀ ਅਸੀਂ ਵੀ ਦੋ ਹਜ਼ਾਰ ਪਹਿਲਾਂ ਮਿਲ ਚੁੱਕੇ ਹਾਂ। ਤੇ ਦੱਸੀਏ ਕਿ ਇਹ ਆਪਣੀ ਰਿਹਾਇਸ਼ ਦੇ ਵਿੱਚ ਸੀ, ਇੱਥੇ ਹੀ ਬਿੱਟੂ ਦੀ ਰਿਹਾਇਸ਼ ਦੇ ਵਿੱਚ ਸੀ, ਨਾਲ ਹੋਰ ਦੋ ਚਾਰ ਬੰਦੇ ਹੋਰ ਸੀ ਜਿਹੜੇ ਅਲੱਗ-ਅਲੱਗ ਜਗ੍ਹਾ ਤੇ ਸਿਕਿਉਰਿਟੀ ਆਪਣੀ ਬਿੱਟੂ ਨੂੰ ਦਿੰਦੇ ਆ। ਤੇ ਇਹ ਜਵਾਨ ਪਿਸਟਲ ਕੋਲ ਇਹਦੇ ਆਪਣੀ ਪਰਸਨਲ ਪਿਸਟਲ ਸੀ, ਜਿਹਦੇ ਕਰਕੇ ਇਸ ਦੀ ਗੋਲੀ ਚੱਲ ਇੱਕਦਮ ਗੋਲੀ ਚੱਲਦੀ ਹੈ ਤੇ ਗਲੇ ਚੋਂ ਨਿਕਲ ਸਿੱਧੀ ਸਿਰ ਤੋਂ ਆਰ ਪਾਰ ਹੋ ਜਾਂਦੀ ਹੈ। ਤੇ ਗੋਲੀ ਚੱਲਣ ਦੀ ਆਵਾਜ਼ ਨਾਲ ਜਿੱਥੇ ਇਲਾਕੇ 'ਚ ਸਨਸਨੀ ਫੈਲਦੀ ਹੈ, ਉੱਥੇ ਜਿਹੜੇ ਹੋਰ ਜਿਹੜੇ ਸਿਕਿਉਰਿਟੀ ਗਾਰਡ ਅੰਦਰ ਮੈਂਬਰ ਪਾਰਲੀਮੈਂਟ ਸਿਕਿਉਰਿਟੀ ਦੇ ਅੰਦਰ ਅੰਦਰ ਲੱਗੇ ਹੁੰਦੇ ਰਿਹਾਇਸ਼ ਦੇ ਵਿੱਚ, ਉਹ ਮੌਕੇ ਤੇ ਭੱਜਦੇ ਆ। ਤੇ ਜਦੋਂ ਉਹ ਘਟਨਾ ਵਾਲੀ ਜਗ੍ਹਾ ਤੇ ਪਹੁੰਚਦੇ ਆ ਤੇ ਜਿਹੜਾ ਸੰਦੀਪ ਕੁਮਾਰ ਹੁੰਦਾ ਆ ਉਹ ਖੂਨ ਨਾਲ ਲੱਥਪੱਥ ਜ਼ਮੀਨ ਤੇ ਡਿੱਗਿਆ ਹੁੰਦਾ, ਜਿਸ ਨੂੰ ਉਹਦੇ ਸਾਥੀ ਉਹਨੂੰ ਇੱਕਦਮ ਚੱਕ ਕੇ ਅਹ ਉਸਨੂੰ ਹਸਪੀਟਲ ਲਿਜਾਂਦੇ ਆ ਤੇ ਨਾਲ ਹੀ ਪੁਲਿਸ ਨੂੰ ਇਸ ਬਾਰੇ ਘਟਨਾ ਦੀ ਸੂਚਨਾ ਦਿੰਦੇ ਆ। ਤੇ ਇਸ ਦੇ ਨਾਲ ਹੀ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਨੂੰ ਵੀ ਇਸ ਦੀ ਸੂਚਨਾ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਪ੍ਰੋਗਰਾਮ ਵਿੱਚ ਛੱਡ ਕੇ ਆਪਣੇ ਘਰ ਵਾਪਸ ਪਹੁੰਚਦੇ ਆ ਤੇ ਹੋਰ ਜਾਣਕਾਰੀ ਇਕੱਠੀ ਕਰਦੇ ਆ। ਉੱਥੇ ਹੀ ਜਿਹੜੀ ਪੁਲਿਸ ਥਾਣਾ ਵੱਲੋਂ ਅੱਠ ਨੰਬਰ ਡਿਵੀਜ਼ਨ ਵੱਲੋਂ ਵੀ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਕਿ ਗੋਲੀ ਕਿਸ ਤਰ੍ਹਾਂ ਚੱਲੀ ਹੈ, ਕਿ ਜਿਹੜਾ ਜਵਾਨ ਸੀ ਸੰਦੀਪ ਕੁਮਾਰ, ਕੀ ਉਹ ਆਪਣੀ ਪਿਸਟਲ ਸਾਫ਼ ਕਰ ਰਿਹਾ ਸੀ ਫਿਲਹਾਲ ਜਿਹੜੇ ਰਿਹਾਇਸ਼ ਅੰਦਰ ਮੈਂਬਰ ਪਾਰਲੀਮੈਂਟ ਬਿੱਟੂ ਦੀ ਰਿਹਾਇਸ਼ ਅੰਦਰ ਸੀਸੀਟੀਵੀ ਕੈਮਰੇ ਲੱਗੇ ਆ, ਉਹਦੀ ਹਰ ਐਂਗਲ ਤੋਂ ਜਾਂਚ ਕੀਤੀ ਜਾ ਰਹੀ ਹੈ ਤੇ ਫਿਲਹਾਲ ਪੁਲਿਸ ਜਿਹੜੀ ਇਲਾਕਾ ਪੁਲਿਸ ਹੈ ਹੋਰ ਕੁਝ ਕਹਿਣ ਤੋਂ ਗੁਰੇਜ਼ ਕਰੀ, ਕਿਉਂਕਿ ਮਾਮਲਾ ਸੰਗੀਨ ਵੀ ਲੱਗ ਰਿਹਾ ਹੈ, ਕਿਉਂਕਿ ਇੱਕਦਮ ਜਿਹੜੀ ਗੋਲੀ ਚੱਲਣੀ ਹੈ, ਮੈਂਬਰ ਪਾਰਲੀਮੈਂਟ ਆ, ਤਾਂ ਦੂਜੇ ਪਾਸੇ ਜਿਹੜੀ ਸੈਂਟਰ ਦੀ ਜਿਹੜੀ ਗਵਰਨਮੈਂਟ ਹੈਗੀ ਆ ਉਸਨੇ ਵੀ ਇਸ ਮਾਮਲੇ ਨੂੰ ਬੜੀ ਗੰਭੀਰ ਲਿੱਤਾ ਹੈ ਕਿ ਗੋਲੀ ਇੱਕਦਮ ਕਿਸ ਤਰ੍ਹਾਂ ਚੱਲ ਗਈ ਹੈ, ਤੋਂ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਜਿਹੜਾ ਮ੍ਰਿਤਕ ਸੰਦੀਪ ਕੁਮਾਰ ਜਿਹੜਾ ਮੁਜ਼ੱਫਰਨਗਰ ਯੂਪੀ ਦਾ ਰਹਿਣ ਵਾਲਾ ਹੈ ਤੇ ਉਸਦੇ ਘਰ ਵੀ ਇਤਲਾਹ ਦਿੱਤੀ ਗਈ ਹੈ ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਸਦੀ ਫੋਰੈਂਸਿਕ ਜਾਂਚ ਤੋਂ ਬਾਅਦ ਹੀ ਪਤਾ ਲੱਗ ਸਕੂਗਾ ਕਿ ਇਹ ਗੋਲੀ ਕਿਸ ਤਰ੍ਹਾਂ ਚੱਲੀ ਆ ਔਰ ਕਿਸ ਤਰ੍ਹਾਂ ਦੀ ਮੌਤ ਹੋਈ ਹੈ। ਫਿਲਹਾਲ ਮ੍ਰਿਤਕ ਦੀ ਦੇਹ ਨੂੰ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਪੋਸਟਮਾਰਟਮ ਲਈ ਪੇਸ਼ ਕੀਤਾ ਤੇ ਅਗਲੇਰੀ ਜਿਹੜੀ ਜਾਂਚ ਹੈ ਉਹ ਪੁਲਿਸ ਨੇ ਸ਼ੁਰੂ ਕਰਤੀ ਹੈ।
ਧੰਨਵਾਦ ਸੰਦੀਪ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਸੀ ਮੇਰੇ ਸਹਿਯੋਗੀ ਸੰਦੀਪ, ਜਿਨ੍ਹਾਂ ਨੇ ਦੱਸਿਆ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਐਮਪੀ ਰਵਨੀਤ ਬਿੱਟੂ ਦੇ ਗਨਮੈਨ ਦੀ ਸਿਕਿਉਰਿਟੀ ਗਾਰਡ ਜਿਹੜਾ ਉਹਨਾਂ ਦੀ ਸੁਰੱਖਿਆ ਦੇ ਵਿੱਚ ਮੌਜੂਦ ਸੀ, ਉਸ ਦੀ ਮੌਤ ਹੋ ਜਾਂਦੀ, ਆਪਣੀ ਹੀ ਪਿਸਟਲ ਦੇ ਨਾਲ ਗੋਲੀ ਚੱਲਦੀ ਹੈ। ਅਚਾਨਕ ਹੀ ਇਹ ਗੋਲੀ ਜਿਹੜੀ ਉਹਨਾਂ ਦੀ ਆਪਣੀ ਹੀ ਪਿਸਟਲ ਦੇ ਨਾਲ ਚੱਲਦੀ ਹੈ ਤੇ ਆਸੇ ਪਾਸੇ ਜਿਹੜੇ ਹੋਰ ਜਿਹੜੇ ਗਨਮੈਨ ਸੀ ਸੁਰੱਖਿਆ ਦੇ ਵਿੱਚ ਤੈਨਾਤ ਸੀ ਪੁਲਿਸ ਕਰਮੀ, ਉਹ ਪਹੁੰਚਦੇ ਤਾਂ ਉਹਨਾਂ ਨੇ ਦੇਖਿਆ ਕਿ ਉਹਦੇ ਕਮਰੇ ਦੇ ਵਿੱਚ ਉਸ ਦੀ ਲਾਸ਼ ਪਈ ਹੁੰਦੀ ਹੈ, ਖੂਨ ਦੇ ਨਾਲ ਲੱਥਪੱਥ ਲਾਸ਼ ਜਿਹੜੀ ਉਹ ਪਈ ਹੁੰਦੀ ਹੈ ਮਿਲਦੀ ਹੈ, ਜਿਸ ਤੋਂ ਬਾਅਦ ਕਿ ਪੁਲਿਸ ਨੂੰ ਬੁਲਾਇਆ ਜਾਂਦਾ। ਪੁਲਿਸ ਜਾਂਚ ਦੇ ਵਿੱਚ ਜੁਟੀ ਹੋਈ ਹੈ, ਜਾਂਚ ਜਿਹੜੀ ਹਰ ਐਂਗਲ ਤੋਂ ਕੀਤੀ ਜਾ ਰਹੀ ਹੈ, ਸੀਸੀਟੀਵੀ ਕੈਮਰੇ ਜਿਹੜੇ ਉਹ ਵੀ ਖੰਗਾਲੇ ਜਾ ਰਹੇ ਨੇ। ਦੱਸਦੇ ਕਿ ਇਸ ਵੇਲੇ ਦੀ ਖਬਰ ਸਾਹਮਣੇ ਆ ਰਹੀ ਹੈ ਕਿ ਐਮਪੀ ਰਵਨੀਤ ਬਿੱਟੂ ਦੇ ਗਨਮੈਨ ਦੀ ਡਿਊਟੀ ਦੌਰਾਨ ਮੌਤ ਹੋ ਗਈ ਹੈ ਤੇ ਮੌਤ ਜਿਹੜੀ ਉਹਨਾਂ ਦੀ ਗੋਲੀ ਜਿਹੜੀ ਆ ਆਪਣੀ ਹੀ ਪਿਸਟਲ ਦੇ ਨਾਲ ਚੱਲਦੀ ਹੈ।